ਸਤਨਾਮ ਸ੍ਰੀ ਵਾਹਿਗੁਰੂ ਸਾਰਾ ਜੀ ਰਾਵ ਤਨਸਰੀ ਬਾਣੀ ਭਗਤ ਕਬੀਰ ਜੀ ਕੀ ਏਕ ਓਮਕਾਰ ਸਤਗੁਰ ਪਰਸਾਦ ਸਤਿ ਸੋਨੰਦ ਮਹੇਸ ਸਮਾਨ ਸੇਖਣਾ ਤੇਰਾ ਮਰਮ ਸਤਿ ਗੁਰ ਸਦੰਨ ਮੈ ਜਸ ਸੁਮਨ ਸੇਜ ਲਾ ਕੇ ਰੋ ਮਰਮੋ ਨ ਜਾਣ ਸੰਤ ਸਗਤ ਰਾਮੂਰ ਦੇ ਰਹਾਉ ਹਦੂ ਬਾਨਾ ਸਰਗਰ ਸਮਾਨਤ ਸੋਪਤ ਨਰਪਤ ਨਹੀਂ ਬੁਝ ਜਾਣਾ ਚਾਰ ਦਿਨ ਆਇਓ ਸਿਮਰਤ ਪੁਰਾਨਾ कमला नहीं जाना कह कबीर सो बने नहीं पग तक राम रह सरसाई कह कबीर